ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਤੇ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਵੀ ਠੰਡ ਸ਼ੁਰੂ ਹੋ ਗਈ ਹੈ ਤੇ ਸਾਗ ਆਮ ਹੁਣ ਘਰਾਂ ਦੇ ਵਿੱਚ ਬਣਨਾ ਸ਼ੁਰੂ ਹੋ ਗਿਆ। ਤੇ ਸਾਗ ਦੇ ਨਾਲ ਮੱਕੀ ਦੀ ਰੋਟੀ ਹੋਵੇ ਤੇ ਲੱਸੀ ਹੋਵੇ ਤੇ ਪੂਰਾ ਆਨੰਦ ਆਉਂਦਾ ਰੋਟੀ ਦਾ। ਤੇ ਆਪਾਂ ਇਸ ਟਾਈਮ ਚੱਕੀ ਦੇ ਉੱਪਰ ਖੜ੍ਹੇ ਹਾਂ। ਖਾਲਸਾ ਜੀ ਚੱਕੀ ਆ ਇਹ, ਵੀਰ ਸਿੰਘ ਖਾਲਸਾ ਦੀ ਸੇਖਾ ਕਲਾਂ। ਤੇ ਇਹਨਾਂ ਨੇ ਆਪਣੇ ਇੱਥੇ ਸਪੈਸ਼ਲ ਮੱਕੀ ਦਾ ਜਿਹੜਾ ਆਟਾ ਆਪਦਾ ਖੁਦ ਪੀਹ ਕੇ ਵੇਚਦੇ ਆ ਇਹ, ਤੇ ਉਹਦੀ ਸਾਰੀ ਜਾਣਕਾਰੀ ਆਪਾਂ ਲਵਾਂਗੇ। ਸਰ੍ਹੋਂ ਦਾ ਤੇਲ ਵੀ ਆ ਜਿਹੜਾ ਉਹ ਆਪਦਾ ਇੱਥੇ ਕੱਢਦੇ ਆ, ਤੇ ਬਾਜਰੇ ਦਾ ਆਟਾ ਵੀ ਆ ਜਿਹੜਾ ਇਹਨਾਂ ਕੋਲੇ ਮਿਲਦਾ ਆ। ਤੁਸੀਂ ਦੇਖ ਸਕਦੇ ਹੋ ਸਾਰੇ ਗੱਟੇ ਜਿਹੜੇ ਇਹਨਾਂ ਨੇ ਆਟੇ ਦੇ ਪੀਹ ਕੇ ਰੱਖੇ ਹੋਏ ਆ, ਤੇ ਸਪੈਸ਼ਲ ਜਿਹੜੀ ਮੱਕੀ ਤੇ ਬਾਜਰਾ ਜਿਹੜਾ ਉਹ ਇਹਨਾਂ ਦਾ ਲਿਆ ਕੇ ਰੱਖਿਆ ਹੋਇਆ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਸੈਂਪਲ। ਤੇ ਆਪਾਂ ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ ਕੀ ਕੀ ਉਹ ਜਿਹੜੇ ਇੱਥੇ ਚੀਜ਼ਾਂ ਤਿਆਰ ਕਰਦੇ ਆ, ਸ਼ੁੱਧ ਤੇ ਦੇਸੀ ਜਿਹੜਾ ਕੰਮ ਆ ਜਿਹੜਾ ਉਹ ਕਰਦੇ ਆ ਬਾਬਾ ਜੀ, ਗੱਲਬਾਤ ਕਰਦੇ ਆ ਉਹਨਾਂ ਨਾਲ ਤੇ ਸਾਰੀ ਜਾਣਕਾਰੀ ਜਿਹੜੀ ਆਪਾਂ ਤੁਹਾਨੂੰ ਦੇਵਾਂਗੇ। ਤੇ ਸਰ੍ਹੋਂ ਦਾ ਤੇਲ ਵੀ ਜਿਹੜਾ ਉਹਨਾਂ ਦਾ ਆਪਦਾ ਜਿਹੜਾ ਇੱਥੋਂ ਦਾ ਕੱਢਿਆ ਵਾ, ਉਹ ਵੀ ਇਹਨਾਂ ਕੋਲੇ ਮਿਲਦਾ। ਤੇ ਸਾਰੀ ਜਾਣਕਾਰੀ ਤੇ ਰੇਟ ਵਗੈਰਾ ਆਪਾਂ ਪੁੱਛਦੇ ਹਾਂ ਬਾਬਾ ਜੀ ਨੂੰ। ਤੇ ਗੱਲਬਾਤ ਕਰਕੇ ਆਪਾਂ ਬਾਬਾ ਜੀ ਤੋਂ ਪੁੱਛਾਂਗੇ ਵੀ ਮੱਕੀ ਦਾ ਆਟਾ ਕੀ ਰੇਟ ਆ, ਬਾਜਰੇ ਦਾ ਕੀ ਆ, ਤੇ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਕੀ ਆ, ਤੇ ਕਿਹੜੀ ਸਰ੍ਹੋਂ ਵਰਤਦੇ ਆ ਇਹ, ਤੇ ਮੱਕੀ ਕਿਹੜੀ ਆ ਤੇ ਬਾਜਰਾ ਕਿਹੜਾ ਇਹਨਾਂ ਕੋਲੇ। ਗੱਲਬਾਤ ਕਰਕੇ ਤੇ ਆਪਾਂ ਬਾਬਾ ਜੀ ਤੋਂ ਤੁਹਾਨੂੰ ਦਿੰਨੇ ਆ ਸਾਰੀ ਜਾਣਕਾਰੀ ਇਸ ਦੀ। ਤੇ ਤੁਸੀਂ ਜਿਹੜਾ ਇਹ ਮੱਕੀ ਦਾ ਆਟਾ ਤੇ ਬਾਜਰੇ ਦਾ ਤੇ ਸਰ੍ਹੋਂ ਦਾ ਤੇਲ ਆ ਜਿਹੜਾ ਇਹਨਾਂ ਤੋਂ ਖਰੀਦ ਸਕਦੇ ਹੋ। ਇਹ ਵੈਰਾਈਟੀਆਂ ਦੋਸਤੋ ਸਾਰੀਆਂ ਜਿਹੜੀਆਂ ਆਪਾਂ ਇੱਥੇ ਰੱਖੀਆਂ ਹੋਈਆਂ, ਇਹ ਸਰ੍ਹੋਂ ਦਾ ਤੇਲ ਆ। ਪਹਿਲਾਂ ਇਹ ਦੇਖੋ ਤੁਸੀਂ, ਦੇਸੀ ਸਰ੍ਹੋਂ ਦਾ ਪਿਓਰ ਸ਼ੁੱਧ ਤੇਲ ਹੈ। ਤੇ ਇਹ ਮੱਕੀ ਆ ਜਿਹੜੀ ਇਹ ਪੀਂਹਦੇ ਆ, ਦੇਸੀ ਮੱਕੀ ਆ। ਤੇ ਆਹ ਆਟਾ ਜਿਹੜਾ ਦੋਸਤੋ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਜਿਹੜਾ ਆਟਾ ਇਹ ਤਿਆਰ ਕਰਦੇ ਆ। ਸ਼ੁੱਧ ਆਟਾ ਜਿਹੜਾ ਮੱਕੀ ਦਾ ਇੱਥੋਂ ਤੁਸੀਂ ਖਰੀਦ ਸਕਦੇ ਹੋ। ਤੇ ਇਹ ਬਾਜਰਾ ਦੋਸਤੋ, ਦੇਸੀ ਬਾਜਰਾ ਬਿਲਕੁਲ। ਤੇ ਬਾਕੀ ਆਪਾਂ ਜਾਣਕਾਰੀ ਬਾਬਾ ਜੀ ਤੋਂ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਆ ਭਾਈ ਚੈਨਲ ਵਾਲੇ ਦਾ, ਮੁੰਡੇ ਦਾ, ਜਿਹੜੀਆਂ ਸਾਰੇ ਪਿੰਡ ਦੀਆਂ ਸਾਡੀਆਂ ਖਬਰਾਂ, ਜੋ ਵੀ ਮੀਟ ਦਾ ਕੰਮ ਚੱਲਦਾ, ਜੋ ਸਾਡਾ ਕਾਰਖਾਨਾ ਸਭ ਇਹ ਵਿਚਾਰਾ ਪਾਉਂਦਾ, ਬਹੁਤ ਧੰਨਵਾਦ ਆ ਉਹਦਾ ਮੁੰਡੇ ਦਾ। ਤੇ ਭਾਈ ਦੇਸੀ ਮੱਕੀ ਆ ਸਾਡੀ ਜਿਹੜੀ ਮਤਲਬ ਲਿਆਂਦੀ ਆ।
ਇਹ ਜਿਹੜੀ ਬਾਬਾ ਜੀ ਆਪਣੀ ਆਮ ਦੇਸੀ ਮੱਕੀ ਆ, ਉਹ ਮੱਕੀ ਆ ਕਿ ਜਿਹੜੀ ਆਪਾਂ ਕਹਿ ਦਿੰਦੇ ਹਾਂ ਦੂਜੀ ਪਹਾੜਾਂ ਵਾਲੀ ਮੱਕੀ?
ਪਹਾੜੀ ਮੱਕੀ ਹੈ।
ਪਹਾੜੀ ਮੱਕੀ ਹੈ।
ਹਾਂ, ਵਧੀਆ ਜੀ।
ਬਹੁਤ ਵਧੀਆ, ਇੱਕ ਨੰਬਰ ਜਿਹੜੀ ਪਹਾੜੀ ਮੱਕੀ ਆ, ਹਾਂ, ਉਹਦਾ ਆਟਾ ਤੁਸੀਂ ਆਪ ਪੀਹ ਕੇ ਤਿਆਰ ਕਰਦੇ ਹੋ?
ਅਸੀਂ ਪਹਿਲਾਂ ਜੀ ਆਪ ਪਹਿਲਾਂ ਪਕਾਇਆ ਆਟਾ।
ਠੀਕ ਹੈ ਜੀ।
ਪਹਿਲਾਂ ਜਿੱਦੇ ਲੈ ਕੇ ਆਏ ਨਾ ਮੱਕੀ 10 ਕੁਇੰਟਲ, ਹਾਂਜੀ। ਉਹਦੇ ਅਸੀਂ ਕੱਢਿਆ ਆਟਾ ਇੱਕ ਗੱਟਾ।
ਠੀਕ ਹੈ ਜੀ।
ਉਹ ਘਰੇ ਪਹਿਲਾਂ ਹੱਥ ਨੇ ਪਕਾਇਆ।
ਠੀਕ ਹੈ ਜੀ।
ਹਾਂ, ਅਸੀਂ ਕਿਹਾ ਵੀ ਜੇ ਵਧੀਆ ਹੋਇਆ ਤਾਂ ਉਹਨੂੰ ਕਿਹਾ ਸੀ ਵੀ ਖਾਣ 'ਚ ਸਾਡੇ ਪੈਸੇ ਰੱਖਾਂਗੇ ਨਹੀਂ, ਅਸੀਂ ਵਾਪਸ ਕਰਾਂਗੇ, ਪਰ ਉਹ ਆਂਹਦਾ ਵੀ ਗਾਰੰਟੀ ਦਿੱਤੀ ਉਹਨੇ।
ਹਾਂਜੀ, ਹਾਂਜੀ।
ਮੱਕੀ 22, 23, 25, 2600 ਤੱਕ
ਮਿਲਦੀ ਹੈ।
ਦਿੰਦੇ ਸੀਗੇ। ਠੀਕ ਹੈ ਜੀ। ਪਰ ਇਹ ਸਾਨੂੰ 3200 ਨੂੰ ਕੁਆਂਟਲ ਪੈ ਗਈ ਇੱਥੇ ਲਿਆਉਣ।
ਠੀਕ ਹੈ ਜੀ।
ਹਾਂ, ਤੇ ਇਹ ਜਿਹੜਾ ਬਾਜਰਾ ਵੀ ਸਾਨੂੰ ਵਧੀਆ, ਉਹਨੂੰ ਕਹੇ ਵਧੀਆ ਦੇਣਾ ਸਾਨੂੰ ਇਹ ਦੇਸੀ ਬਾਜਰਾ ਰਾਜਸਥਾਨ ਦਾ ਜੀ।
ਇਹ ਵੀ ਦੇਸੀ ਬਾਜਰਾ? ਇਹ ਵੀ ਰਾਜਸਥਾਨ ਦਾ?
ਹਾਂਜੀ ਹਾਂਜੀ, ਇਹ ਸਾਨੂੰ 2900 'ਚ ਪੈ ਗਿਆ ਜੀ।
ਇਹ ਵੀ ਰਾਜਸਥਾਨ ਚੋਂ ਮੰਗਾਇਆ। ਤੇ ਜਿਹੜਾ ਸਰੋਂ ਦਾ ਤੇਲ ਆ ਬਾਬਾ, ਸ਼ੁੱਧ ਜਮਾਂ ਸ਼ੁੱਧ ਮਿਲਦਾ ਆਪਾਂ ਨੂੰ?
ਹਾਂਜੀ ਹਾਂਜੀ ਹਾਂਜੀ। ਅਸੀਂ
ਇਹ ਸਰੋਂ ਕਿੱਥੋਂ ਫਿਰ ਮੰਗਾਉਂਦੇ ਤੁਸੀਂ?
ਇਹ ਸਰੋਂ ਜਿਹੜੀ ਆਪਣੀ ਪਿੰਡਾਂ ਵਾਲੀ, ਉਹਦਾ 5500 5000 ਲੋਕਲ ਜਿਹੜੀ ਆਪਣੀ ਇੱਧਰਲੀ, ਉਹਦਾ 5000 5500 ਨੂੰ ਸਾਨੂੰ ਦੇ ਦਿੰਦੇ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਜਿਹੜੀ ਇਹ ਆ, ਇਹ ਸਾਨੂੰ ਮਤਲਬ 6700 ਨੂੰ ਆਈ ਸੀ ਸਣੇ ਕਿਰਾਇਆ।
ਠੀਕ ਹੈ ਜੀ। ਠੀਕ ਹੈ ਜੀ।
ਯਾਨੀ ਰਾਜਸਥਾਨ ਦੀ ਸਰੋਂ ਜਿਹੜਾ ਦਾ ਤੇਲ ਆ, ਉਹ ਮਤਲਬ ਖੱਟਾ ਵਧੀਆ ਹੈ, ਸਾਫ਼ ਤੇਲ ਆ, ਜਿਵੇਂ ਕੋਈ ਆਪਣਾ ਸ਼ਹਿਦ ਦੀ ਬੋਤਲ ਹੁੰਦੀ ਹੈ, ਇਸ ਤਰ੍ਹਾਂ ਹੋ ਜਾਂਦਾ।
ਤੇ ਹੂੰ। ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਵਧੀਆ, ਜਾਣੀ ਉਹ ਸਾਨੂੰ ਉਹਨਾਂ ਨੇ ਕਿਹਾ ਵੀ ਇਹ ਤੁਹਾਨੂੰ ਮਹਿੰਗਾ ਲੱਗੂ, ਇਹ ਸਾਨੂੰ 6700 'ਚ ਪਈ ਸੀ ਇੱਥੇ ਕਿਰਾਏ ਸਮੇਤ।
ਹਾਂਜੀ। ਠੀਕ ਹੈ ਜੀ। ਲਓ ਵੀ ਦੋਸਤੋ, ਜਿਹੜਾ ਮੱਕੀ ਦਾ ਆਟਾ ਉਹ ਵੀ ਬਾਬਾ ਜੀ ਹੁਣੀ ਜਿਹੜੀ ਮੱਕੀ ਆ ਮੰਗਾ ਕੇ ਆਪ ਖੁਦ ਪੀਂਹਦੇ ਆ, ਆਪਦੇ ਇਹਨਾਂ ਦੇ ਚੱਕੀ ਲੱਗੀ ਹੋਈ ਆ। ਤੇ ਆ ਇਹਨਾਂ ਦਾ ਕੋਹਲੂ ਆ, ਇੱਥੇ ਹੀ ਸਾਰੀ ਇਹਦਾ ਸਰੋਂ ਆ ਕੱਢ ਕੇ ਤੇਲ ਆ ਜਿਹੜਾ ਉਹ ਬਾਬਾ ਜੀ ਹੁਣੀ ਵੇਚਦੇ ਆ। ਤੇ ਬਾਜਰਾ ਵੀ ਜਿਹੜਾ ਉਹਨਾਂ ਨੇ ਸਾਬਤਾ ਮੰਗਾਇਆ ਹੋਇਆ, ਉਹ ਵੀ ਜਿਹੜਾ ਇਹ ਬਾਜਰਾ ਇੱਥੇ ਆਪਦੇ ਕੋਲੇ ਖੁਦ ਪੀਹ ਕੇ ਜਿਹੜਾ ਇਹ ਵੇਚਦੇ ਆ। ਤੇ ਬਾਬਾ ਜੀ, ਮੱਕੀ ਦਾ ਆਟਾ ਕਿੰਨੇ ਰੁਪਏ ਕਿਲੋ ਆ?
ਮੱਕੀ ਦਾ ਜੀ ਹੈ 45 ਰੁਪਏ ਕਿਲੋ,
45 ਰੁਪਏ ਕਿਲੋ। ਤੇ ਬਾਜਰੇ ਦਾ ਆਟਾ ਜੀ?
ਬਾਜਰੇ ਦਾ 40।
ਬਾਜਰੇ ਦਾ 40 ਰੁਪਏ। ਤੇ ਬਾਬਾ ਜਿਹੜੀ ਸਰੋਂ ਦਾ ਸ਼ੁੱਧ ਤੇਲ ਹੈ, ਤੇ ਇਹ ਤੇਲ ਮਤਲਬ ਕੀ ਰੇਟ ਬਹੁਤ ਆਪਾਂ ਨੂੰ ਪੈਂਦਾ ਹੈ ਕਿਲੋ ਲੀਟਰ?
ਇਹ ਦੀਵਾਲੀਓਂ ਪਹਿਲਾਂ ਤਾਂ ਅਸੀਂ 70 ਰੁਪਈਏ ਵੇਚਿਆ ਜੀ ਅੱਜ।
ਠੀਕ ਹੈ ਜੀ।
ਉਸ ਤੋਂ ਬਾਅਦ ਦੇ ਫਿਰ ਸਾਡਾ ਜਿਹੜਾ ਕੱਸ ਸੀ ਉਦੋਂ ਵਾਲਾ ਲੰਘ ਗਿਆ, ਹੁਣ ਅਸੀਂ 160 ਰੁਪਏ।
ਹਾਂਜੀ। 160 ਰੁਪਏ ਲੀਟਰ?
ਹਾਂ, ਕਿਲੋ ਜੀ, ਕਿਲੋ।
ਕਿਲੋ।
ਹਾਂਜੀ।
ਠੀਕ ਹੈ ਜੀ। ਯਾਨੀ ਕਿ ਕੰਡੇ ਤੇ ਆ ਤੇ ਤੋਲ ਕੇ ਦਿੰਦੇ ਬਾਬਾ ਜੀ, ਜਾਂ ਦੀ ਬੋਤਲ ਲਿਆਓ ਭਰ ਕੇ ਦਾ ਦੀ ਤੋਲ ਕੇ ਲਿਆਓ।
ਇਹ ਜਿਹੜਾ ਜਾਂਦਾ ਸਾਡਾ, ਜਿਹੜੀ ਆ ਜਿੰਨੀਆਂ ਵਸਤੀਆਂ ਆਪਣੀਆਂ,
ਹਾਂਜੀ
ਸਾਰੀਆਂ ਵਸਤੀਆਂ ਦੇ ਵਿੱਚ ਹੁਣ ਆਥਣੇ 10 ਕਿਲੋ ਤੇਲ ਉੱਠ ਜਾਂਦਾ, ਕੋਈ 2 ਕਿਲੋ, ਕੋਈ 3 ਕਿਲੋ, ਕੋਈ 2 ਕਿਲੋ, ਕੋਈ 3 ਕਿਲੋ, 2-2 ਕਿਲੋ ਵਾਲੇ ਮਤਲਬ ਆਉਂਦੇ, ਜਿਹੜੇ ਮਤਲਬ ਗਰੀਬ ਘਰ ਆ ਜਿਹੜੇ ਆ, ਮਤਲਬ ਉਹ 2 ਕਿਲੋ ਲੈ ਕੇ, ਕਿਲੋ ਲੈ ਕੇ, 2 ਕਿਲੋ
ਹਾਂਜੀ ਹਾਂਜੀ। ਡੇਲੀ ਦਾ ਯਾਨੀ ਕਿ 10 ਤੋਂ। ਹਾਂ ਹਾਂਜੀ ਹਾਂਜੀ ਹਾਂਜੀ। ਮਤਲਬ ਨਾਲ ਦੀ ਨਾਲ ਲਈ ਜਾਂਦੇ ਆ, ਖਾਈ ਜਾਏ ਖਾਈ।
ਨਾਲ ਦੀ ਨਾਲ, ਜਾਣੀ ਹੱਥ ਨੂੰ ਮਤਲਬ 10 ਕਿਲੋ ਦੀ ਸੇਲ ਹੋ ਜਾਂਦੀ ਸਾਡੀ।
ਠੀਕ ਹੈ ਜੀ।
ਤੇ ਕੋਈ 5 ਕਿਲੋ ਵਾਲਾ ਕੋਈ ਇਕੱਠਾ ਆਉਂਦਾ, ਉਹ ਵੀ ਲੈ ਆਉਂਦਾ, ਪਰ ਜਿਹੜੇ ਬੋਤਲਾਂ ਵਾਲਾ ਇਹ ਬਾਹਲਾ ਜਾਂਦਾ, ਕਿਉਂ ਜਿੰਨਾ ਕੁ ਤੜਕਾ ਲਾਉਂਦੇ ਵਧੀਆ, ਉਹਦੇ ਸਾਡੇ ਮੂੰਹ ਲੱਗ ਗਿਆ ਜੀ ਇਹ ਤੇਲ, ਸਬਜ਼ੀ ਬਹੁਤ ਸਵਾਦ ਬਣਦੀ ਆ।
ਹਾਂਜੀ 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 ਹਾਂਜੀ। ਜੀ।
ਉਹ ਫਿਰ ਜਦੋਂ ਬੋਤਲ ਮੁੱਕਦੀ ਆ, ਉਦੋਂ ਫਿਰ 2 ਕਿਲੋ ਲੈ ਗਏ, ਕੋਈ ਕਿਲੋ ਲੈ ਗਿਆ ਜੀ।
ਉਦੋਂ ਫੇਰ ਲੈ ਜਾਂਦੇ ਆ। ਯਾਨੀ ਕਿ ਖੁੱਲ੍ਹਾ ਤੇਲ ਤੁਹਾਡੇ ਕੋਲੇ ਪਿਆ, ਜਿੰਨਾ ਮਰਜ਼ੀ ਕੋਈ ਵੀ ਲੈ ਜਾ ਸਕਦਾ,
ਅਸੀਂ 50 ਰੁਪਈਆਂ ਵਾਲਿਆਂ ਨੂੰ ਨਹੀਂ ਜੀ ਕਿਤੇ ਮੋੜਿਆ ਵੀ ਕੋਈ ਨਹੀਂ, ਜਿੰਨਿਆਂ ਦਾ ਹੈਗਾ ਉਹਨੂੰ ਪਾ ਦੇਣਾ।
ਜਿੰਨੇ ਦਾ ਜੀ ਕਰਦਾ ਅਗਲਾ ਤੇਲ ਲੈ ਜੇ।
ਉਹ 50 ਦਾ ਆਉਂਦਾ ਕੋਈ।
ਠੀਕ ਹੈ ਜੀ। ਤੇ ਆਟਾ ਵੀ ਖੁੱਲ੍ਹਾ ਬਾਬਾ ਜੀ, ਕਿਲੋ, 2 ਕਿਲੋ, 4 ਕਿਲੋ, 5 ਕਿਲੋ?
ਆਟਾ ਖੁੱਲ੍ਹਾ ਵੀ ਹੈ ਜੀ, 5 ਕਿਲੋ ਦੀਆਂ ਥੈਲੀਆਂ, 10 ਕਿਲੋ ਦੀਆਂ ਪੈਕਿੰਗ ਆ, ਕਿਉਂਕਿ ਆਪਣੇ ਬਾਹਰਲਾ ਗੱਡੀ ਵਾਲੇ ਆ,
ਠੀਕ ਹੈ। ਠੀਕ ਹੈ ਜੀ। 5 ਕਿਲੋ 10 ਕਿਲੋ ਵਾਲੇ ਕਿਸੇ ਨੇ ਵੀ ਲੈ ਕੇ ਜਾਣਾ ਦੂਰ ਦਰਾਡੇ ਵਾਲੇ ਨੇ ਆਪਦਾ ਲਿਜਾ ਸਕਦਾ।
ਗੱਡੀ ਰੋਕਦੀਆਂ ਗੱਡੀਆਂ, ਉਹ ਫਿਰ ਲੈ ਜਾਂਦੇ, ਗੱਡੀ ਕਹੀਦਾ ਭਾਈ ਤੋਲ ਲਓ ਥੈਲੀਆਂ, ਅਸੀਂ ਤੋਲ ਕੇ ਭਰੀਆਂ।
ਹੂੰ। ਥੈਲੀਆਂ। ਠੀਕ ਹੈ ਜੀ।
ਉਹਨੂੰ ਕਹਿੰਦਾ ਤੋਲਣਾ ਤੋਲ ਲਓ।
ਤੇ ਹਾਂ, ਲੋਕਲ ਵੀ ਕਿਸੇ ਨੇ ਆਪਦਾ ਖੁੱਲ੍ਹਾ ਵੀ ਲਿਜਾਣਾ ਕੋਈ, ਉਹ ਵੀ ਲਿਜਾ।
ਉਹ ਬੋਰੀਆਂ ਅੱਡ ਭਰ ਕੇ ਰੱਖਣਾ, ਉਹਨਾਂ ਦੇ ਵਿੱਚੋਂ ਆਹ ਲਿਫਾਫੇ ਵੀ ਹੁੰਦੇ ਸਾਡੇ।
ਸਹੀ ਹੈ ਜੀ। ਹਾਂਜੀ।
ਆਵੇ ਕੋਈ ਆਉਂਦਾ, ਉਹਨੂੰ 2 ਕਿਲੋ, 4 ਕਿਲੋ, 3 ਕਿਲੋ ਉਹ ਪਾ ਦਿੰਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਨਹੀਂ, ਉਹ ਸਾਡੇ ਨਾਲ ਥੈਲੀਆਂ ਭਰ, ਉਹ ਥੈਲੀ 5 ਕਿਲੋ ਦੀ ਪੂਰੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ, ਬਾਬਾ ਜੀ ਹੋਰਾਂ ਦੀਆਂ ਥੈਲੀਆਂ ਜਿਹੜੀਆਂ 5 ਤੋਂ 10 ਕਿਲੋ ਦੀਆਂ ਭਰ ਕੇ ਰੱਖੀਆਂ ਹੋਈਆਂ। ਦੁਬਾਰਾ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ। ਕੋਈ ਵੀ ਬੰਦਾ ਆਪਦੀ ਤਸੱਲੀ ਕਰਕੇ ਇੱਥੇ ਚੈੱਕ ਕਰਕੇ ਸੈਂਪਲ ਆਪਦੇ ਵੇਖ ਕੇ ਤਸੱਲੀ ਨਾਲ ਲਿਜਾ ਸਕਦਾ।
ਦੂਜੇ ਵੀ ਲਿਆਉਂਦੇ ਕੋਈ
ਤੇ ਬਾਕੀ ਉਹ ਬਾਬਾ ਜੀ ਤੋਂ ਨੰਬਰ ਉਹਨਾਂ ਦਾ।
ਆ ਗਾਰੰਟੀ, ਕੋਈ ਮਿਲਾਵਟ ਨਿਕਲਿਆ ਤਾਂ ਕੋਈ ਚੀਜ਼ ਦੇ ਵਿੱਚ ਕੋਈ ਵੀ ਸਾਡੇ ਵੀ ਜੋ ਮਰਜ਼ੀ ਆਪਦਾ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਤੇ ਬਾਬਾ ਜੀ ਤੋਂ ਉਹਨਾਂ ਦਾ ਆਪਾਂ ਨੰਬਰ ਪੁੱਛ ਲੈਂਦੇ ਹਾਂ, ਤੁਸੀਂ ਨੰਬਰ ਤੇ ਵੀ ਸੰਪਰਕ ਕਰ ਸਕਦੇ ਆ। ਜੇ ਕਿਸੇ ਨੇ ਵੈਸੇ ਵੀ ਘਰੇ ਮੰਗਾਉਣਾ ਫੋਨ ਕਰਕੇ ਤਾਂ ਉਹ ਘਰੇ ਵੀ ਪਹੁੰਚਦਾ ਕਰ ਦੇਣਗੇ।
ਹਾਂਜੀ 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 ਹਾਂਜੀ।
ਤੇ ਬਾਬਾ ਜੀ, ਮੋਬਾਈਲ ਨੰਬਰ ਆਪਣਾ ਬੋਲ ਦਿਓ ਜੀ।
ਆਪਣਾ 95306 21033 ਹੈ।
ਹਾਂਜੀ ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
95306 21033।
ਹਾਂਜੀ। ਠੀਕ ਹੈ ਜੀ। ਲਓ ਵੀ ਦੋਸਤੋ, ਨੰਬਰ ਆ ਜਿਹੜਾ ਆਪਾਂ ਸਕਰੀਨ ਦੇ ਉੱਪਰ ਵੀ ਚਲਾ ਦਿੱਤਾ ਹੈ। ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਸਰ੍ਹੋਂ ਦਾ ਤੇਲ, ਮੱਕੀ ਦਾ ਆਟਾ, ਬਾਜਰੇ ਦਾ ਆਟਾ ਤੇ ਹੋਰ ਕੋਈ ਵੀ ਚੀਜ਼ ਮਤਲਬ ਤੁਹਾਨੂੰ ਜਿਹੜੀ ਦੇਸੀ ਪਿਓਰ ਸ਼ੁੱਧ ਚਾਹੀਦੀ ਹੋਵੇ ਤੇ ਬਾਬਾ ਜੀ ਨਾਲ ਗੱਲਬਾਤ ਕਰਕੇ ਤੁਸੀਂ ਮੰਗਵਾ ਸਕਦੇ ਹੋ।
ਜੇ ਕੋਈ ਕੋਲੇ ਖੜ ਕੇ ਕਢਾਉਣਾ ਚਾਹੁੰਦਾ ਹੋਵੇ ਗੱਟਾ 10 ਕਿਲੋ, ਮੈਂ ਕੋਲੇ, ਉਹ ਵੀ ਕੋਲੇ ਖੜੇ ਤੋਂ ਪੀਹ ਦਾਂਗੇ ਆਪਾਂ, ਜਿਹੜੀ ਪਿਓਰ ਚੀਜ਼ ਹੈ ਇਹ।
ਹਾਂਜੀ। ਠੀਕ ਹੈ ਬਾਬਾ ਜੀ।
ਹਾਂਜੀ, ਕੋਲੇ ਖੜੇ ਨੂੰ ਪੀ ਦਾਂਗੇ।
ਠੀਕ ਹੈ ਬਾਬਾ ਜੀ, ਧੰਨਵਾਦ ਤੁਹਾਡਾ।
ਧੰਨਵਾਦ ਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ।
ਸ਼ੁਕਰੀਆ ਜੀ ਦੋਸਤੋ, ਧੰਨਵਾਦ।